ਮੇਰੇ ਪਿਆਰੇ ਦੋਸਤੋ, G Asia worldwide YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਵੱਖ-ਵੱਖ ਵੀਡੀਓਜ਼ ਤੁਹਾਡੇ ਕੋਲ ਲੈ ਕੇ ਆਉਂਦੇ ਹਾਂ। ਪੋਲੀਟੀਸ਼ੀਅਨਸ ਦੀਆਂ ਇੰਟਰਵਿਊ ਕੀਤੀਆਂ, ਸਿੰਗਰਾਂ ਨਾਲ ਗੱਲਬਾਤ ਕੀਤੀ, ਲੇਕਿਨ ਅੱਜ ਦੇ ਦੌਰ ਦੇ ਵਿੱਚ ਉਹ ਲੋਕ ਵਾਇਰਲ ਹੋ ਜਾ- ਹੋ ਰਹੇ ਨੇ ਦੁਨੀਆ ਦੇ ਵਿੱਚ ਜਿਨ੍ਹਾਂ ਦੀ ਗੱਲਬਾਤ ਕੁਝ ਖਾਸ ਹੁੰਦੀ ਹੈ। ਖਾਸ ਦਾ ਮਤਲਬ ਹੁੰਦਾ ਹੈ ਜਿਹੜੀ ਸਟੋਰੀ ਦਿਲ ਨੂੰ ਟੁੰਬਦੀ ਹੈ, ਸਾਨੂੰ ਉਹ ਸਟੋਰੀ ਦੇਖ ਕੇ, ਪੜ੍ਹ ਕੇ ਮਜ਼ਾ ਆਉਂਦਾ ਹੈ। ਉਹ ਸਟੋਰੀ ਦੁਖਦਾਇਕ ਵੀ ਹੋ ਸਕਦੀ ਹੈ, ਖੁਸ਼ੀ ਭਰਪੂਰ ਵੀ ਹੋ ਸਕਦੀ ਹੈ ਉਹ ਸਟੋਰੀ। ਲੇਕਿਨ ਜਿਹੜਾ ਇਹ ਜ਼ਿੰਦਗੀ ਦਾ ਫਲਸਫਾ ਹੈ ਰੋਹਿਤ ਜੀ, ਉਹ ਫਲਸਫਾ ਇਹੀ ਹੈ ਜ਼ਿੰਦਗੀ ਦਾ, ਫਿਲਾਸਫੀ ਕਹਿੰਦੇ ਨੇ ਕਿ ਜ਼ਿੰਦਗੀ ਨੇ ਜਿਹੜੇ ਆਪਾਂ ਨੂੰ ਰੱਬ ਨੇ ਸਾਹ ਦਿੱਤੇ ਨੇ, ਉਹਨਾਂ ਨੂੰ ਚੰਗੇ ਕਰਮਾਂ 'ਚ ਲਾਈਏ। ਬਸ ਮੁੱਕਦੀ ਗੱਲ ਇਹ ਹੈ। ਅੱਜ ਸਾਡੇ ਨਾਲ ਜਿਹੜਾ ਜੋੜਾ ਬੈਠਾ ਹੈ, ਬਹੁਤ ਅਤੀ ਸੁੰਦਰ ਪੰਜਾਬੀ ਦੇ ਵਿੱਚ ਰੋਹਿਤ ਜੀ ਤੇ ਸੋਨੀਆ ਜੀ। ਠੀਕ ਬੋਲਿਆ ਮੈंने? ਦੇਖੋ, ਤੁਹਾਡਾ ਨਾਂ ਸਦਾ ਲਈ ਯਾਦ ਹੋ ਗਿਆ। ਦੋਸਤੋ, ਕਈ ਵਾਰ ਮੈਨੂੰ ਆਪਣੇ ਆਪ ਤੇ ਇਸ ਗੱਲ ਤੇ ਗੁੱਸਾ ਆਉਂਦਾ ਕਿ ਮੇਰੀ ਯਾਦਦਾਸ਼ਤ ਜ਼ਿਆਦਾ ਤੇਜ਼ ਹੈ। ਉਸ ਗੱਲ ਤੇ ਮੈਂ ਬਹੁਤ ਦੁਖੀ ਹਾਂ। ਹੈ ਰੋਹਿਤ ਜੀ, ਵੀ ਕਈ ਵਾਰ ਕਈ ਮਾੜੀਆਂ, ਖੱਟੀਆਂ ਮਿੱਠੀਆਂ ਜਿਹੜੀਆਂ ਯਾਦਾਂ ਹੁੰਦੀਆਂ, ਉਹ ਬੜੀਆਂ ਦੁੱਖ ਦਿੰਦੀਆਂ ਨੇ। ਜਿਵੇਂ ਤੁਹਾਨੂੰ ਵੀ ਇੱਕ ਯਾਦ ਦੁੱਖ ਦਿੰਦੀ ਰਹੀ, ਸ਼ਾਇਦ ਹੁਣ ਥੋੜੀ ਜਿਹੀ ਘਟ ਗਈ ਹੋਵੇ, ਜਿਸ ਕਰਕੇ ਪੂਰੀ ਦੁਨੀਆ ਦੇ ਵਿੱਚ ਤੁਸੀਂ ਵਾਇਰਲ ਹੋਏ। ਤੁਸੀਂ ਮੈਨੂੰ ਦੱਸਿਆ ਇੱਕ ਇੱਕ ਵੀਡੀਓ ਦੇ ਤੁਹਾਡੇ ਇੱਕ ਸੌ ਤੇਈ ਮਿਲੀਅਨ ਵੀ ਹੋ ਗਏ ਕਿ ਫੇਸਬੁੱਕ ਤੇ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਕਿਹੜੀ ਕੰਪਨੀ ਨੇ ਪਾਈ ਸੀ ਉਹ?
ਪ੍ਰੋ ਪੰਜਾਬ ਵਾਲਿਆਂ ਨੇ ਜੀ, ਪੇਂਡੂ ਪ੍ਰੀਤ ਵਾਲਿਆਂ ਨੇ ਪਾਈ ਸੀ, ਚਾਚਾ ਬਿਸ਼ਨਾ ਵਾਲਿਆਂ ਨੇ ਪਾਈ ਸੀ, ਬਹੁਤ ਬੰਦਿਆਂ ਨੇ, ਕਾਫੀ ਬੰਦਿਆਂ ਨੇ ਆਪਣੀ ਸਟੋਰੀ ਵਾਇਰਲ ਕੀਤੀ ਸੀ।
ਪ੍ਰੋ ਪੰਜਾਬ ਵਾਲਿਆਂ ਨੇ ਉਹ ਪਾਈ। ਹਾਂ ਦੋਸਤੋ, ਇਹ ਪਿਆਰ ਦੀ ਉਹ ਕਹਾਣੀ ਹੈ ਜਿਹੜੀ ਮੇਰਾ ਇੱਕ ਗਾਣਾ ਵੀ ਆਇਆ ਸੀ ਪਿੱਛੇ ਲਿਖਿਆ ਹੈ ਨਾ, ਪਿਆਰ ਦੀ ਕਹਾਣੀ ਹੈ ਨਾ, ਤੇ ਉਹ ਉਹ ਗਾਣਾ ਜਿਹੜਾ ਬਹੁਤ ਹੀ ਮਕਬੂਲ ਵੀ ਹੋਇਆ ਹੈ ਨਾ, ਕਿ ਜਿਹੜਾ ਆਸ਼ਿਕ ਹੁੰਦਾ, ਇੱਕ ਸੱਚਾ ਆਸ਼ਿਕ ਹੁੰਦਾ, ਪਹਿਲੀ ਗੱਲ ਉਹ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ, ਹੈ ਨਾ, ਉਵੇਂ ਤੜਫਦਾ। ਸੱਚੀ ਗੱਲ ਹੈ ਨਾ ਇਹ ਰੋਹਿਤ ਜੀ? ਤੇ ਇਹ ਪਹਿਲਾਂ ਆਪਾਂ ਦੇਖੋ, ਸੋਨੀਆ ਜੀ ਵੀ ਇੰਨੇ ਚੰਗੀ ਨੇਚਰ ਮੈਂ ਕਦੇ ਅੱਜ ਤੱਕ ਕਿਸੇ ਕੁੜੀ ਦੀ ਨਹੀਂ ਦੇਖੀ। ਔਰ ਵੱਡੀ ਗੱਲ ਦੋਸਤੋ ਇੱਕ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਬਹੁਤ ਹੀ ਵੱਡੀ ਗੱਲ ਹੈ। ਇਹ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਰੋਹਿਤ ਜੀ, ਤੇ ਜਿਹੜੀ ਗੁੜੀਆ ਇਹ ਇਹ ਰਵਿਦਾਸੀਆ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਤੇ ਅੱਜ ਜਿਹੜਾ ਇਹ ਇਸ਼ਕ ਕਬੂਲ ਹੋਇਆ, ਉਹ ਇਸ਼ਕ ਕਬੂਲ ਵੀ ਸਦੀਆਂ ਤੱਕ ਯਾਦ ਰਹੂਗਾ ਕਿ ਜਿਹੜੇ ਇਹ ਧਰਮਾਂ ਕਰਮਾਂ ਦੇ ਵਿੱਚ ਪੈਂਦੇ ਨੇ ਲੋਕ, ਧਰਮਾਂ ਦੀਆਂ ਗੱਲਾਂ ਕਰਦੇ ਨੇ, ਲੇਕਿਨ ਜਿਹੜੀ ਇਹ ਇਸ਼ਕ ਦੀ ਕਹਾਣੀ, ਤੁਸੀਂ ਇਸ਼ਕ ਦੀ ਬਾਤ ਪਾਈ ਹੈ, ਇਹ ਵੀ ਯਾਦ ਰਹੂਗੀ। ਉਹਦੇ ਪਿੱਛੇ ਸ਼ਾਇਦ ਉਹ ਕਾਰਨ ਹੋ ਸਕਦਾ ਕਿ ਮੇਰਾ ਫਰਜ਼ ਤਾਂ ਨਹੀਂ ਬਣਦਾ ਸੀ ਪੁੱਛਣ ਦਾ, ਲੇਕਿਨ ਅੱਜ ਆਪਣੇ ਦਰਸ਼ਕਾਂ ਨੂੰ ਉਸ ਕੁੜੀ ਦਾ ਨਾਮ ਦੱਸ ਹੀ ਦਈਏ। ਬੜੇ ਲੋਕ ਸੋਚਦੇ ਸੀਗੇ, ਨੀਚੇ ਕਮੈਂਟ ਵੀ ਕਰਦੇ ਸੀ ਤੁਹਾਡੀਆਂ ਵੀਡੀਓਜ਼ ਦੇ ਕਿ ਰੋਹਿਤ ਯਾਰ ਉਸ ਕੁੜੀ ਦਾ ਨਾਮ ਦੱਸ ਹੀ ਦੇ।
ਬਸ ਨਾ ਤਾਂ ਦੱਸੋ, ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਰੋਹਿਤ ਜੀ, ਆਪਾਂ ਪਤਾ ਕੀ ਹੈ, ਨਾ ਤਾਂ ਲੱਖਾਂ ਲੋਕਾਂ ਦੇ, ਕਰੋੜਾਂ ਅਰਬਾਂ ਦੇ ਨੇ, ਠੀਕ ਹੈ। ਲੋਕ ਕਹਿੰਦੇ ਨੇ ਆਹ ਬਹੁਤ ਵੱਡਾ ਸਿੰਗਰ ਬਣ ਗਿਆ। ਉਹ ਸਿੰਗਰ ਕਿਉਂ ਬਣਿਆ ਪਤਾ ਤੁਹਾਨੂੰ? ਮੈਂ ਤਾਂ ਜਾਣਦਾ ਸਾਰਿਆਂ ਨੂੰ, ਤੁਸੀਂ ਵੀ ਸਮਝ ਗਏ ਉਹ ਸਿੰਗਰ ਦਾ ਨਾਮ ਵੀ ਉਹ ਕੁੜੀ ਛੱਡ ਕੇ ਉਹਨੂੰ ਅਮਰੀਕਾ ਚਲੀ ਗਈ ਸੀ।
ਤੇ ਉਹਦਾ ਬਣਨ ਦਾ ਕਾਰਨ ਇਹੀ ਹੈ ਕਿ ਉਸ ਕੁੜੀ ਤੱਕ ਇਹ ਵੀਡੀਓ ਜ਼ਰੂਰ ਪਹੁੰਚੂਗੀ, ਕਿਉਂਕਿ ਇਹ ਜਿਹੜਾ ਆਪਣਾ YouTube channel ਹੈ ਕੈਨੇਡਾ ਹੀ ਆਪਾਂ ਸਾਰੇ ਲੋਕਾਂ ਤੱਕ ਪਹੁੰਚਦਾ ਹੈ, G Asia Worldwide.
ਹਾਂਜੀ
ਤੇ ਕੈਨੇਡਾ ਦੇ ਜਿੰਨੇ ਵੀ ਮੀਡੀਆ ਵਾਲੇ ਦੋਸਤ ਨੇ ਮੇਰੇ, ਕੋਸ਼ਿਸ਼ ਕਰਦੇ ਕਿ ਵੀਡੀਓ ਨੂੰ ਉੱਥੇ ਤੱਕ ਪਹੁੰਚਾਉਣ। ਕੀ ਨਾਂ ਸੀ ਉਹਦਾ?
ਅਮਨ।
ਅਮਨ। ਤੇ ਉਹ ਕੁੜੀ ਦਾ ਨਾਂ ਅਮਨ ਸੀ। ਜੇ ਅਮਨ ਕਿਤੇ ਸੁਣਦੀ ਹੋਵੇ, ਸਿਰਫ ਇੰਨਾ ਕੁ ਯਾਦ ਰੱਖੇ ਕਿ ਅੱਜ ਮੈਂ ਇਸ ਚੀਜ਼ ਦਾ ਗਵਾਹ ਕਿ ਉਹ ਇਹ ਜੇ ਰੋਹਿਤ ਤੇਰੇ ਨਾਲ ਰਹਿੰਦਾ ਹੁੰਦਾ ਤਾਂ ਇੰਨਾ ਖੁਸ਼ ਨਾ ਹੁੰਦਾ ਜਿੰਨਾ ਅੱਜ ਖੁਸ਼ ਹੋ ਗਿਆ ਸੋਨੀਆ ਨਾਲ ਰਹਿ ਕੇ। ਇਹ ਸੱਚਾਈ ਹੈ, ਕਿਉਂਕਿ ਤੇਰੇ ਮਨ ਦੇ ਵਿੱਚ ਇਹ ਸੀਗਾ ਕਿ ਤੂੰ ਪੈਸੇ ਨੂੰ ਪਿਆਰ ਦੇ ਵਿੱਚ ਤੋਲਦੀ ਸੀ ਤੱਕੜੀ ਦੇ ਵਿੱਚ, ਤੇ ਇਹ ਮੁੰਡਾ ਜਿਹੜਾ ਸੀਗਾ ਪਿਆਰ ਨੂੰ ਪਿਆਰ ਨਾਲ ਹੀ ਤੋਲਦਾ ਸੀ ਬਰਾਬਰ, ਤੱਕੜੀ ਬਰਾਬਰ ਸੀਗੀ। ਚਲੋ ਦੋਸਤੋ, ਕਿੰਨੇ ਕਮੈਂਟ ਕੀਤੇ ਤੁਸੀਂ ਕਿ ਯਾਰ ਉਹ ਕੁੜੀ ਦਾ ਨਾਂ ਦੱਸ ਦੇ। ਅੱਜ ਰੋਹਿਤ ਜੀ ਨੇ ਪਿਆਰ ਦੇ ਨਾਲ ਕੁੜੀ ਦਾ ਨਾਂ ਦੱਸਤਾ। ਉਹ ਵੀ ਕੁੜੀ ਸਿੱਖਾਂ ਦੀ ਸੀ ਮੈਨੂੰ ਲੱਗਦਾ, ਹੈ ਨਾ?
ਹਾਂਜੀ ਹਾਂਜੀ।
ਦੇਖੋ, ਮੈਂ ਵੀ ਜਾਣੀ ਜਾਣਾ ਕਿਤੇ ਬਾਬਾ ਤਾਂ ਨਹੀਂ ਸਮਝ ਲਿਆ ਤੁਸੀਂ।
ਨਾ ਨਾ, ਸਿੱਖ ਸਿੱਖ ਫੈਮਿਲੀ ਤੋਂ।
ਸਿੱਖ ਫੈਮਿਲੀ ਦੀ ਉਹ ਕੁੜੀ ਸੀਗੀ ਤੇ ਤੁਸੀਂ ਬਾਬਾ ਤਾਂ ਨਹੀਂ ਕਿਤੇ ਕਹੋ ਬਾਬਾ ਆ ਗਿਆ ਕੋਈ ਦੱਸਣ ਲੱਗ ਗਿਆ ਨਾ।
ਨਾ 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 ਜੀ, ਨਾ ਨਾ ਨਾ।
ਦੋਸਤੋ, ਕਈਆਂ ਨੂੰ ਲੱਗਦਾ ਹੁੰਦਾ, ਇਹਦਾ ਕਾਰਨ ਇਹ ਹੈ ਰੋਹਿਤ ਜੀ, ਕਿਉਂਕਿ ਮੈਂ ਸਾਈਕੋਲੋਜੀ ਪੜ੍ਹਿਆ ਹੋਇਆ, ਉਹਦੇ ਵਿੱਚ ਮੈਂ ਗੋਲਡ ਮੈਡਲਿਸਟ ਹਾਂ। ਐਸਟ੍ਰੋਲੋਜਰ ਹੁੰਦੇ ਨੇ ਜਿਹੜੇ ਪੰਡਤ ਹੁੰਦੇ ਆ, ਉਹਨਾਂ ਤੋਂ ਵੀ ਵੱਧ ਸਾਡੀ ਨਿਗਾਹ ਦੇ ਵਿੱਚ ਇੱਕ ਤੱਕਣੀ ਦੇ ਵਿੱਚ ਉਹ ਚੀਜ਼ ਹੁੰਦੀ ਹੈ ਕਿ ਅਸੀਂ ਦੱਸ ਸਕੀਏ ਕਿ ਦਿਲ ਦੇ ਵਿੱਚ ਕੀ ਚੱਲ ਰਿਹਾ ਤੇ ਆਉਣ ਵਾਲਾ ਸਮਾਂ ਤੁਹਾਡਾ ਕਿਹੋ ਜਿਹਾ।
ਸਹੀ।
ਤੁਹਾਡੀ ਜਿਹੜੀ ਮਿਹਨਤ ਦਾ ਜਜ਼ਬਾ ਹੈ, ਉਹ ਵੀ ਅੱਜ ਤੁਹਾਡੀ ਜੋੜੀ ਨੂੰ ਇਹ ਮੈਂ ਕਹਿ ਕੇ ਜਾ ਰਿਹਾ, ਅਰਦਾਸ ਕਰਕੇ ਜਾ ਰਿਹਾ ਕਿ ਜਿਸ ਤਰ੍ਹਾਂ ਕਿ ਮੇਰੇ ਦੋਸਤ ਨਵਤੇਜ ਸਿੰਘ ਨੇ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਸਾਲ ਤੁਹਾਡਾ ਇੱਕ ਹੋਟਲ ਹੋਏਗਾ ਵਧੀਆ। ਸੋਨੀਆ ਜੀ, ਇੱਧਰ ਮੂੰਹ ਕਰੋ, ਅਗਲੇ ਸਾਲ ਤੁਹਾਡਾ ਹੋਟਲ ਦੇਖਣਾ ਮੈਨੇ।
Thank you.
ਹਾਂਜੀ
ਇੰਨੀ ਮਿਹਨਤ ਕਰੋ, ਠੀਕ ਹੈ ਨਾ? ਇਹ ਹੰਝੂ ਨੇ ਜਿਹੜੇ ਅਗਲੇ ਸਾਲ ਇਹ ਖੁਸ਼ੀ ਦੇ ਹੰਝੂ ਨੇ ਤੇ ਇਹਨਾਂ ਨੂੰ ਭਾਗ ਲੱਗਣਗੇ, ਹੰਡਰਡ ਪਰਸੈਂਟ ਸ਼ਿਓਰਟੀ ਹੈ।
ਹਾਂਜੀ।
ਕਈ ਜੁਦਾਈਆਂ ਐਸੀਆਂ ਹੁੰਦੀਆਂ ਨੇ ਕਿ ਤੁਹਾਨੂੰ ਇਤਿਹਾਸ ਦੇ ਵਿੱਚ ਤੁਹਾਡਾ ਨਾਮ ਦਰਜ ਕਰਵਾ ਜਾਂਦੀਆਂ ਨੇ। ਇਹ ਵੀ ਉਹੀ ਜੁਦਾਈ ਸੀਗੀ, ਅਮਨ ਦੀ ਜੁਦਾਈ ਸੀ ਜਿਹੜੀ ਕਿ ਇਹ ਤੁਹਾਡਾ ਇਤਿਹਾਸ ਦੇ ਵਿੱਚ ਨਾਮ ਦਰਜ ਕਰਵਾਏਗੀ। ਤੁਸੀਂ ਇੱਕ ਅੱਛੇ ਬਿਜ਼ਨਸਮੈਨ ਬਣੋਗੇ ਆਉਣ ਵਾਲੇ ਸਮੇਂ ਦੇ ਵਿੱਚ।
ਇੰਨਾ ਵੀ ਸ਼ੁਕਰ ਆ, ਜੇ ਉਹ ਕੁੜੀ ਧੋਖਾ ਨਾ ਦਿੰਦੀ ਤਾਂ ਅੱਜ ਇਹਨਾਂ ਦੀ ਕਿਸਮਤ 'ਚ ਕੀ ਪਤਾ ਸੁੱਖ ਹੁੰਦਾ ਹੀ ਨਾ।
ਸੋਨੀਆ ਯਾਰ, ਤੁਸੀਂ ਇਹ ਦੱਸੋ, ਤੁਹਾਡਾ ਐਡਾ ਵੱਡਾ ਦਿਲ ਕਿਵੇਂ ਹੈ?
ਹਾਂਜੀ।
ਆ ਮੇਰਾ ਹੱਥ ਵੀ ਵੱਜਣਾ ਸੀ।
ਦਿਲ ਬਸ ਮੇਰਾ ਮੇਰਾ ਦਿਲ ਹੈ ਜਿਹੜਾ ਮੇਰੇ ਡੈਡੀ ਤੇ ਗਿਆ। ਮੇਰੇ ਡੈਡੀ ਬੜੇ ਚੰਗੇ ਆ ਬੜੇ। ਇਹਨਾਂ ਨੂੰ ਪੁੱਛ ਕੇ ਦੇਖੋ, ਆਏ ਵੀ ਆ, ਉਹਨਾਂ ਨੇ ਕਦੀ ਇਹ ਨੀ ਕਰਿਆ ਵੀ ਕਿਸੇ ਨੂੰ ਪੈਸੇ ਦੇ ਤੇ ਮੈਂ ਤਾਂ ਜੀ ਦਿੱਤੇ ਆ, ਉਹ ਸਗੋਂ ਜੇ ਕਹਿ ਵੀ।
ਤੁਸੀਂ ਕਿਹੜੇ ਸ਼ਹਿਰ ਤੋਂ? ਰੋਪੜ ਤੋਂ।
ਹਾਂਜੀ
ਰੋਪੜ ਦੇ ਪਹਾੜੀ ਲੋਕ ਪਹਾੜ ਨਾਲ ਲੱਗਦੇ ਨੇ, ਥੋੜ੍ਹੀਆਂ ਜਿਹੀਆਂ ਹਵਾ ਠੰਡੀਆਂ ਵਗਦੀ ਹੈ, ਤਾਂ ਕਰਕੇ ਥੋੜ੍ਹੇ ਜਿਹੇ ਲੋਕ ਚੰਗੇ ਹੋ ਗਏ ਨਾ।
ਹਾਂਜੀ ਹਾਂਜੀ ਵਧੀਆ ਗੱਲ ਆ ਉਹ ਕੁੜੀ।
ਤੇ ਤੁਹਾਨੂੰ ਕਿਵੇਂ ਮਿਲੀ ਇਹ ਕੁੜੀ ਸੋਨੀਆ?
ਮੈਂ ਜੀ, ਸਾਨੂੰ ਸੋਸ਼ਲ ਮੀਡੀਆ ਤੇ ਪਿਆਰ ਹੋਇਆ ਜੀ।
ਅੱਛਾ,
ਅੱਜ ਤੋਂ ਪੰਜ ਸਾਲ ਪਹਿਲਾਂ ਮੇਰੇ ਨਾਲ ਧੋਖਾ ਹੋਇਆ ਸੀ, ਉਹ ਵੀ ਸੋਸ਼ਲ ਮੀਡੀਆ ਤੇ ਪੰਜ ਸਾਲ ਪਹਿਲਾਂ।
ਹਾਂ, ਨਹੀਂ ਉਹ ਸੋਸ਼ਲ ਮੀਡੀਆ ਤੱਕ ਹੀ ਸੀ ਪਿਆਰ ਜਾਂ ਮਿਲਣ ਲੱਗੇ ਸੀ ਤੁਸੀਂ?
ਤੇ ਬਸ ਸੋਸ਼ਲ ਮੀਡੀਆ ਤੱਕ ਹੀ ਸੀਗਾ, ਪਰ ਦਿਲੋਂ ਪਿਆਰ ਸੀਗਾ।
ਮੇਲ ਜੋਲ ਨਹੀਂ ਕਦੇ ਸੀ ਹੋਇਆ, ਦੇਖਿਆ ਵੀ ਨਹੀਂ ਸੀ ਤੁਸੀਂ ਉਹਨਾਂ ਨੂੰ?
ਨਾ ਜੀ, ਹਾਂ, ਮੇਲ ਜੋਲ ਨਾ ਦੇਖ ਦੇ ਨਹੀਂ ਨਹੀਂ, ਦੇਖਿਆ ਸੀਗਾ, ਨਹੀਂ ਮਿਲੇ ਨਹੀਂ, ਤੇ
ਮਿਲੇ ਨੀ ਹੋਣੇ, ਕੀ ਪਤਾ ਆਪਾਂ ਨੂੰ ਮੇਰੇ ਕਰਕੇ ਕਰਦੇ ਹੋਵੇ ਕੋਈ ਨੀ।
ਅੱਛਾ, ਇੱਕ ਦੂਸਰੇ ਦੀ ਸ਼ਕਲ ਦੇਖੀ ਸੀ ਤੁਸੀਂ?
ਮਤਲਬ ਹਨਾ ਪਿਆਰ ਸੀਗਾ ਚਲੋ। ਹਾਂ ਜੀ ਹਾਂ, ਵੀਡੀਓ ਕਾਲ ਤੇ ਡੇਲੀ ਗੱਲਬਾਤ ਹੁੰਦੀ ਸੀ।
ਅੱਛਾ, sangrur ਦੀ ਕੁੜੀ ਸੀ ਉਹ।
ਤੇ ਹਾਂਜੀ ਹਾਂ, ਤੇ ਬਸ ਮਤਲਬ ਹੋਇਆ ਤੇ ਉਸ ਤੋਂ ਬਾਅਦ ਮਤਲਬ ਉਹਦਾ ਕਨੇਡਾ ਜਾਣ ਦਾ ਸੁਪਨਾ ਸੀਗਾ ਤੇ ਮੈਂ ਨਹੀਂ ਪੂਰੇ ਪੂਰਾ ਸੂਰੇ ਫੈਮਿਲੀ ਤੋਂ ਸੀਗਾ ਜੀ, ਹਨਾ ਜੀ।
ਹਾਂ, ਉਹ ਕਹਿੰਦੇ ਤੁਸੀਂ ਪੂਰਾ ਕਰੋ।
ਹਾਂ ਹਾਂ ਤੇ ਕਨੇਡਾ ਜਾਣ ਦਾ ਸੁਪਨਾ ਕਰੋ ਤੇ ਹਨਾ ਕਿ ਅੱਜ ਅੱਜ ਕੱਲ੍ਹ ਦੀਆਂ ਕੁੜੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਸਰ, ਦੋਸਤਾਂ ਸ਼ੋਹਰਤਾਂ ਦੇ ਉੱਤੇ ਮਰਦੀਆਂ ਨੇ ਜ਼ਿਆਦਾਤਰ, ਹਨਾ।
ਹਾਂ,
ਕਹਿੰਦੇ ਨੇ ਆਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਕਹਿੰਦਾ ਆਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਸੂਟ ਟਾਕੀਆਂ ਪਾਉਣੇ ਵਾਲੇ ਪੈ ਜਾਣ ਔਰਤ ਨੂੰ, ਪੱਟ ਜਾਣ ਪਾਸਾ ਜਦੋਂ ਰਿਸ਼ਤੇਦਾਰ ਗਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਹੈ ਮਿੱਤਰੋ ਵਿੱਚ ਗਰੀਬੀ ਦੇ, ਫਿਰ ਔਰਤ ਪਰਖੀ ਜਾਂਦੀ।
ਵਾਹ, ਗਰੀਬੀ ਤੇ ਭੁੱਲਣਾ ਪੈ ਸ਼ੋਹਰਤ ਨੂੰ। ਵਾਹ ਵਾਹ, ਔਰਤ ਪਰਖੀ ਜਾਂਦੀ ਹੈ ਫਿਰ ਵਿੱਚ ਗਰੀਬੀ ਦੇ, ਇਹ ਸੱਚੀ ਗੱਲ ਹੈ। ਦੇਖੋ, ਕਲਯੁਗ ਦੇ ਦੌਰ ਦੇ ਵਿੱਚ ਔਰਤ ਨੂੰ ਪਰਖਣ ਦਾ ਇੱਕੋ ਹੀ ਰਾਹ ਹੈ, ਜੇ ਗਰੀਬੀ ਦੇ ਵਿੱਚ ਸਾਥ ਖੜ ਗਈ ਤਾਂ ਤੁਹਾਡੀ ਹੈ, ਨਹੀਂ ਉਹ ਕਿਸੇ ਦੀ ਵੀ ਨਹੀਂ।
ਕਹਿੰਦਾ ਅੱਜ ਵੀ ਮੈਨੂੰ ਕਿਤੇ ਨਾ ਕਿਤੇ ਲੱਭਦੀ ਹੋਣੀ ਹੈ ਸਰਚਾਂ ਮਾਰ ਮਾਰ ਕੇ, ਕਹਿੰਦਾ ਅੱਜ ਵੀ ਮੈਨੂੰ ਕਿਤੇ ਨਾ ਕਿਤੇ ਲੱਭਦੀ ਹੋਣੀ ਹੈ ਸਰਚਾਂ ਮਾਰ ਮਾਰ ਕੇ, ਉਹ ਮੇਰੀ ਝਲਕ ਦੇਖਣ ਲਈ ਵੀ ਤੜਫਦੀ ਹੋਵੇਗੀ, ਮੇਰੀ ਯਾਦ ਦੇਖਣ ਲਈ ਪਤਾ ਨਹੀਂ ਫੋਨ ਦੀਆਂ ਕਿੰਨੀਆਂ ਐਪਾਂ ਖੋਲਦੀ ਹੋਵੇਗੀ, ਮੇਰੀ ਝਲਕ ਦੇਖਣ ਲਈ ਪਤਾ ਨਹੀਂ ਫੋਨ ਦੀਆਂ ਕਿੰਨੀਆਂ ਐਪਾਂ ਖੋਲਦੀ ਹੋਵੇਗੀ।
ਮੁੱਕਦੀ ਗੱਲ। ਵਾਹ, ਦੀ ਹੋਣੀ ਹੈ। ਵਾਹ, ਇਹ ਕਦੋਂ ਲਿਖੀ ਹੈ ਤੁਸੀਂ ਸ਼ਾਇਰੀ? ਉਦੋਂ ਹੀ?
ਸ਼ਾਇਰੀ ਤਾਂ ਫਿਰ ਜਦੋਂ ਬੰਦਾ ਟੁੱਟਦਾ ਫਿਰ ਉਦੋਂ ਫਿਰ ਸ਼ਾਇਰੀ ਲਿਖ ਲਈਦੀ ਹੈ ਜੀ।
ਹੁਣ ਵੀ ਲਿਖ ਰਹੇ ਹੋ? ਹੁਣ ਦਾ ਕੋਈ ਸ਼ੇਰ ਸੁਣਾਓ ਕਿ ਥੋੜਾ ਤੁਹਾਡੀ ਸੋਨੀਆ ਦੇ ਆਉਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਥੋੜੀ ਖੁਸ਼ੀ ਦਾ ਕੋਈ ਸ਼ੇਰ ਹੋਵੇ। ਗਮਾਂ ਦੀ ਤਾਂ ਕਹਾਣੀ ਬਹੁਤ ਛੇੜ ਲਈ,
ਬਸ ਐਕਚੁਅਲੀ ਹੁਣ ਹਾਲੇ ਯਾਦ ਨਹੀਂ। ਤੇ ਮੈਨੂੰ ਬਹੁਤ ਵਧੀਆ ਮਿਲੀ ਹੈ ਜੀ।
ਹਜੇ ਫੇਰ ਹੀ ਆ।
ਜਦੋਂ ਸਾਡੀ ਗੱਲਬਾਤ ਹੋਈ, ਮੈਨੂੰ ਸਾਰਾ ਕੁਝ ਦੱਸਿਆ ਸੀਗਾ ਜੀ ਆਪਣੀ ਲਾਈਫ ਦਾ ਕਿ ਮੈਂ ਇੱਦਾਂ ਦਾ ਕੁੜੀ ਦੇ ਨਾਲ ਪਿਆਰ 'ਚ ਸੀਗਾ ਜੀ, ਮੇਰੇ ਨਾਲ ਧੋਖਾ ਹੋਇਆ, ਕਿ ਮੇਰਾ ਇਹ ਕਾਰੋਬਾਰ ਹੈਗਾ ਤੇ ਮੇਰੀ ਇਹੀ ਫੈਮਿਲੀ ਹੈ, ਕਿ ਮੈਂ ਚਾਹ ਦੀ ਸਟਾਲ ਲਾਉਂਦਾ ਕਚਹਿਰੀਆਂ ਦੇ ਬਾਹਰ, ਮੇਰਾ ਛੋਟਾ ਜਿਹਾ ਬਿਜ਼ਨਸ ਹੈ।
ਹਾਂ।
ਇਹਨੇ ਬੋਲਿਆ ਵੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਸਿਰਫ ਮੈਨੂੰ ਪਿਆਰ ਕਰਨ ਆਉਣ ਵਾਲਾ ਚਾਹੀਦਾ।
ਇਹ ਕੁੜੀ ਨੇ ਤਾਂ ਐਮ ਕਾਮ ਕਰੀ ਹੋਈ ਹੈ,
ਹਾਂਜੀ,
B com B com
B
B com ਜੀ, ਬੀ ਕਾਮ
ਕਰਦੀ ਸੀ,
ਕਾਮ ਕਰੀ ਹੋਈ ਹੈ,
ਜੀ, ਹਾਂਜੀ
ਬਸ ਛੁੱਟ ਗਈ ਸੀ ਵਿੱਚ।
ਤੇ ਬੀ ਕਾਮ ਕਰੀ ਹੋਈ ਹੈ ਕੁੜੀ ਨੇ ਜੀ। ਦੇਖੋ, ਤੇ ਫਿਰ ਆਪਾਂ ਕਹਿੰਦੇ ਕਿ ਚਾਹ ਚਾਹ ਦੀ ਰੇਹੜੀ ਲਾਉਣ ਵਾਲੇ ਮੁੰਡੇ ਨਾਲ ਉਹਦੇ ਨਾਲ ਵਿਆਹ ਕਰਾਇਆ।
ਹਾਂਜੀ
ਜਦੋਂ ਤੁਸੀਂ ਹੁਣ ਇਹ ਕੁੜੀ ਨਾਲ ਵਿਆਹ ਕਰਾਉਣ ਲਈ ਸੋਨੀਆ ਨਾਲ ਦੱਸਿਆ ਆਪਣੇ ਘਰਦਿਆਂ ਨੂੰ, ਤੇ ਜਾਤ ਪਾਤ ਦੀ ਗੱਲ ਹੋਈ?
ਹਾਂਜੀ।
ਸੱਚ ਬੋਲਿਓ।
ਨਾ ਜੀ ਨਾ, ਸਾਡੇ ਮੇਰੇ ਮੰਮੀ ਡੈਡੀ ਬਹੁਤ ਵਧੀਆ ਨੇ, ਟੱਚਵੁੱਡ ਪਰਮਾਤਮਾ ਦੀ ਕਿਰਪਾ ਨਾਲ। ਉਹਨਾਂ ਨੇ ਕਿਹਾ ਕਿ ਸਾਡਾ ਬੱਚੇ ਦੀ ਜਿੱਥੇ ਖੁਸ਼ੀ ਹੈ ਦੇਖੋ ਹਨਾ, ਉੱਥੇ ਸਾਡੀ ਖੁਸ਼ੀ ਹੈਗੀ। ਨਸ਼ੇ ਪੱਤੇ ਦਾ ਮੈਨੂੰ ਕੋਈ ਐਬ ਨਹੀਂ ਹੈਗਾ ਜੀ, ਹਨਾ।
ਇਹਨਾਂ ਨੂੰ ਇੱਕ ਗੱਲ ਮੈਂ ਹੀ ਦੱਸਦਾ ਵੀ ਇਹ ਗੱਲ ਜ਼ਰੂਰ ਕਹੀ ਸੀ ਵੀ ਜੇ ਵਿਆਹ ਕਰਾਉਣਾ ਨਾ ਕੁੜੀ ਨਾਲ ਸੱਚ ਦੱਸ ਕੇ ਕਰਾਈ, ਵਰਨਾ
ਆਪਾਂ ਨੂੰ
ਵਾਹ, ਕਿਆ ਚੰਗੇ ਹੈ।
ਕਰਾਉਣ ਦੀ ਲੋੜ ਨਹੀਂ।
ਤੁਹਾਡੇ ਫਾਦਰ ਤੇ ਮਦਰ ਦਾ ਨਾਮ ਜ਼ਰੂਰ ਦੱਸੋ, ਉਹਨਾਂ ਨੂੰ ਸਮਰਪਿਤ ਕਰੀਏ ਇਹ ਵੀਡੀਓ
ਦੇਖੋ ਤੁਸੀਂ ਆਪ ਹੀ ਸੋਚ ਲਓ।
ਮੰਮੀ ਦਾ ਨਾਮ ਮੇਰੇ ਸੋਨੀਆ ਰਾਣੀ, ਫਾਦਰ ਦਾ ਨਾਮ ਵਿਨੋਦ ਕੁਮਾਰ ਜੀ।
ਜੀ। ਵਿਨੋਦ ਕੁਮਾਰ ਤੇ ਸੋਨੀਆ ਰਾਣੀ ਨੂੰ ਇਹ ਜਿਹੜੀ ਵੀਡੀਓ ਹੈ ਉਹਨਾਂ ਨੂੰ ਸਮਰਪਿਤ ਹੈ, ਮਾਂ-ਬਾਪ ਨੂੰ ਸਮਰਪਿਤ ਹੈ, ਕਿਉਂਕਿ ਇਹਨਾਂ ਨੇ ਸ਼ੇਰ ਵੀ ਮਾਂ-ਬਾਪ ਨੂੰ ਸਮਰਪਿਤ ਲਿਖਿਆ ਹੋਇਆ ਸੀਗਾ, ਬਹੁਤ ਸੋਹਣਾ।
ਸੇਮ ਨਾਮ।
ਕਿ ਜਿਸ ਤਰ੍ਹਾਂ ਜਦੋਂ ਤੁਸੀਂ ਜਦੋਂ ਕੁੜੀ ਚਲੀ ਗਈ ਸੀਗੀ, ਆਪਾਂ ਗੱਲਬਾਤ ਨੂੰ ਨਾਲ ਨਾਲ ਤੋਰੀ ਜਾਂਦੇ ਆ, ਜਦੋਂ ਕੁੜੀ ਚਲੀ ਗਈ ਤਾਂ ਕਿਸ ਤਰ੍ਹਾਂ ਦੇ ਵਿਚਾਰ ਮਨ ਦੇ ਵਿੱਚ ਆਏ, ਕੀ ਦੁਨੀਆ ਤੋਂ ਮਨ ਜਾ ਅੱਕਿਆ, ਕੀ ਦੁਨੀਆ ਲੱਗਣ ਲੱਗੀ, ਇੱਕ ਵਾਰ ਜ਼ਰੂਰ ਦੱਸਿਓ।
ਬਸ ਇੱਕਦਮ ਤਾਂ ਜਦੋਂ ਬੰਦਾ ਗਿਰਦਾ ਹੈ ਨਾ ਜੀ, ਉਦੋਂ ਹੁੰਦਾ ਹੀ ਹੈਗਾ ਧੋਖਾ।
ਹਾਂ, ਜ਼ਰੂਰੀ ਆ, ਕੁਛ ਨਹੀਂ, ਇਹ ਤਾਂ ਗੱਲ ਆ, ਇਹ ਤਾਂ ਆਮ।
ਤੇ ਹਾਂ, ਇਹ ਜਦੋਂ ਇੱਕ ਵਾਰੀ ਬੰਦਾ ਗਿਰਦਾ ਧੋਖੇ ਤੋਂ ਤੋਂ ਹੁੰਦਾ ਹੀ ਹੈ ਨਾ।
ਹਾਂ,
ਬਹੁਤ ਜ਼ਿਆਦਾਤਰ ਆਪਾਂ ਦੇਖਦੇ ਹਾਂ ਨੌਜਵਾਨ ਮੁੰਡੇ ਹਨਾ ਨਸ਼ਿਆਂ 'ਚ, ਹਾਂ ਰੋਂਦੇ ਰੋਂਦਾ ਚਲੋ ਮਾੜਾ ਮੋਟਾ ਹੁੰਦਾ ਹੀ ਹੈਗਾ ਹਨਾ, ਨਸ਼ਿਆਂ 'ਚ ਪੈ ਜਾਂਦੇ ਨੇਗੇ ਜਾਂ ਗਲਤ ਸੁਸਾਈਡ ਕਰ ਲੈਂਦੇ ਨੇ ਹਨਾ।
ਕੀ ਰੋਂਦੇ ਰਹਿੰਦੇ ਸੀ ਤੁਸੀਂ?
ਤੇ ਮੇਰਾ ਇੱਕ ਭਰਾ ਹੈਗਾ ਮਿੱਤਰ ਸੱਜਣ, ਲਵੀ ਨਾਮ ਹੈ ਮੁੰਡੇ ਦਾ, ਜੋ ਕਿ ਮੇਰੇ ਨਾਲ ਕਾਫੀ ਟਾਈਮ ਤੋਂ ਵਾਕਫ ਹੈ, ਸਾਡੀ ਵੀਹ ਸਾਲ ਦੀ ਯਾਰੀ ਆ।
ਹਾਂ ਹਾਂ ਹਾਂ
ਤੇ ਉਹਨੂੰ ਮੈਂ ਦੱਸਿਆ ਤੇ ਉਹ ਮੇਰੇ ਘਰੇ ਆਉਣਾ ਜਾਣਾ ਸ਼ੁਰੂ ਕੀਤਾ। ਉਹਨੇ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਹਾਂਜੀ, ਕਹਿੰਦਾ ਕੁੜੀਆਂ ਤਾਂ ਬਹੁਤ ਮਿਲ ਜਾਣਗੀਆਂ, ਲੇਕਿਨ ਤੂੰ ਇਹ ਕੰਮ ਕਰੇਂਗਾ ਤੈਨੂੰ ਮਾਂ ਬਾਪ ਨਹੀਂ ਦੁਬਾਰਾ ਮਿਲਦੇ, ਠੀਕ ਹੈ ਨਾ।
Motivate ਕੀਤਾ। ਅੱਛਾ, ਕਦੇ ਸੁਸਾਈਡ ਬਾਰੇ ਵੀ ਸੋਚਿਆ?
ਨਾ ਨਾ ਸੁਸਾਈਡ ਚਲੋ ਬੰਦਾ ਦਿਮਾਗੋਂ ਥੋੜ੍ਹਾ ਜਿਹਾ ਹੋ, ਹਾਂ ਕੁਛ ਨਾ ਕੁਛ ਹੋ ਜਾਂਦਾ ਬੰਦਾ, ਹੈ ਨਾ।
ਸੋਚਦਾ ਵੈਸੇ, ਸੋਚਦਾ। ਹਾਂ,
ਚਲੋ ਨਸ਼ਿਆਂ 'ਚ ਜਾਣ ਦੀ ਵੀ ਸੋਚੀ, ਫਿਰ ਸੋਚਿਆ ਵੀ ਆਪਣੀ ਜ਼ਿੰਦਗੀ ਖਰਾਬ, ਜਿਹਨੇ ਜਾਣਾ ਸੀ ਉਹ ਤਾਂ ਚਲੇ ਗਏ।
ਅੱਛਾ, ਨਸ਼ੇ ਨੂੰ ਵੀ ਹੱਥ ਨਹੀਂ ਲਾਇਆ ਕਦੇ?
ਬਿਲਕੁਲ ਅੱਜ ਤੱਕ ਨਹੀਂ ਕਦੇ ਵੀ ਕੋਈ ਵੀ ਚੀਜ਼ ਨੂੰ, ਨਸ਼ੇ ਨੂੰ ਅੱਜ ਤੱਕ ਨਹੀਂ ਟੱਚ ਕੀਤਾ ਜੀ।
ਟੱਚ ਕੀਤਾ। ਦੋਸਤੋ, ਸਭ ਤੋਂ ਵੱਡੀ ਜਿਹੜੀ ਕਮਾਈ ਇਹਨਾਂ ਦੀ ਹੈ ਤੇ ਉਹ ਇਹੀ ਹੈ, ਬੇਵਫਾ ਲਿਖਣ ਨਾਲ। ਬੇਵਫਾ ਕੋਈ ਹੋਰ ਹੋਇਆ, ਲੇਕਿਨ ਬੇਵਫਾ ਮੈਂ ਤਾਂ ਨਹੀਂ ਹੋਇਆ, ਹੈ ਨਾ? ਸਾਡੀ ਬੇਵਫਾਈ ਤਾਂ ਨਹੀਂ ਹੈ ਕੋਈ ਵੀ। ਮੇਰੇ ਦੋਸਤਾਂ ਨੂੰ ਇਹ ਦੱਸੀਏ, ਜਿਹੜਾ ਮੇਰੀ ਪਹਿਲੀ ਕਿਤਾਬ ਆਈ ਸੀ, ਮੈਂ ਵੀ ਇੱਕ ਅਣਜਾਣ ਰਾਈਟਰ ਸੀ, ਉਹ ਸੀ ਦਰਦ ਮੁਹੱਬਤ, ਯੂਨੀਸਟਾਰ ਪਬਲੀਕੇਸ਼ਨ ਨੇ ਛਾਪੀ ਸੀ। ਜਦੋਂ ਕਈ ਵਾਰ ਮੈਂ ਉਹ ਪੜ੍ਹਦਾ ਰੋਹਿਤ ਜੀ, ਤੇ ਉਹ ਕਿਤਾਬ ਮਤਲਬ ਅਜੀਬ ਜਿਹਾ ਲੱਗਦਾ ਵੀ ਆਹ ਕੀ ਲਿਖਿਆ ਸੀ, ਲੇਕਿਨ ਉਹਦੇ ਵਿੱਚ ਜੋ ਡੂੰਘੀਆਂ ਗੱਲਾਂ ਛੁਪੀਆਂ ਹੁੰਦੀਆਂ ਉਹ ਆਮ ਬੰਦਿਆਂ ਨੂੰ ਨਹੀਂ ਸਮਝ ਆਉਂਦੀ। ਇੱਕ ਸ਼ੇਰ ਹੋਰ ਸੁਣਾਓ ਨਾਲ ਦੀ ਨਾਲ।
ਸ਼ੇਰ ਤਾਂ ਹਾਲੇ ਬਸ ਹੀ ਦਿਮਾਗ ਜੀ ਉਲਝਿਆ ਫਿਰਦਾ ਜੀ।
ਨਾ ਕੋਈ ਸੁਣਾਓ ਐਵੇਂ ਕੋਈ ਗੱਲਬਾਤ ਸੁਣਾਓ, ਸ਼ਾਇਰੀ ਦੀ ਕੋਈ ਮਹਿਫਿਲ ਸੁਣਾਓ ਗੱਲ, ਬੜਾ ਮਜ਼ਾ ਆਊਗਾ। ਇਹ ਤਾਂ ਆਪਾਂ ਲੋਕਾਂ ਨੂੰ ਅਕਲ ਆ ਰਹੀ ਹੈ ਇਸ ਗੱਲ ਨਾਲ।
ਮੈਂ ਸ਼ਾਇਰੀ ਤਾਂ ਭੁਲਾ ਲਈ,
ਸ਼ਾਇਰੀ ਸ਼ਾਇਰੀ ਭੁੱਲ ਗਏ ਨੇ। ਤੇ ਸੋਨੀ
ਪਿਆਰ ਹੀ ਇੰਨਾ ਹੋ ਗਿਆ ਜੀ, ਸ਼ਾਇਰੀ ਸਭ ਭੁੱਲ ਗਈ ਦੁੱਖੜੇ ਵਾਲੀ ਬਸ ਜੀ।
ਸੋਨੀਆ ਜੀ, ਤੁਹਾਨੂੰ ਕੋਈ ਸ਼ੇਰ ਆਂਦਾ?
ਵਿਆਹ ਤੋਂ ਬਾਅਦ ਹੀ ਪਿਆਰ ਹੀ ਇੰਨਾ ਹੋ ਗਿਆ, ਸ਼ਾਇਰੀ ਸਭ ਭੁੱਲ ਗਈ ਬਸ।
ਸੋਨੀਆ, ਤੁਹਾਨੂੰ ਕੋਈ ਸ਼ੇਰ ਆਂਦਾ ਜ਼ਿੰਦਗੀ 'ਚ?
ਇਸ ਟਾਈਮ ਦਾ ਤੁਹਾਨੂੰ ਪਤਾ ਹੀ ਹੈ।
ਕੋਈ ਹਿੰਦੀ, ਕੋਈ ਪੰਜਾਬੀ,
ਨਹੀਂ, ਮੈਨੂੰ ਪੰਜਾਬੀ ਦਾ ਹੀ ਸ਼ੌਕ ਆ, ਪੰਜਾਬੀ ਹੋਈ ਮੈਂ ਬੋਲਦੀ ਆ, ਪੰਜਾਬੀ ਓ ਸੁਣ।
ਕੋਈ ਸ਼ੇਰ ਆਂਦਾ ਤੁਹਾਨੂੰ?
ਇਸ ਟਾਈਮ ਤਾਂ ਨਹੀਂ ਆ ਆਂਦੇ ਬਥੇਰੇ ਆ, ਬਣਾ ਲਈਦਾ ਆਪਣੇ ਆਪ, ਪਰ ਇਸ ਟਾਈਮ
ਸੱਚ ਅੱਜ ਅੱਜ ਦੇਖੋ, ਆਪਾਂ ਇੱਕ ਅਫਸਾਨਾ ਇਹ ਜ਼ਿੰਦਗੀ ਦਾ ਆਪਾਂ ਖੋਲਣ ਜਾ ਰਹੇ ਹਾਂ ਉਹ ਕਿਤਾਬ ਨੂੰ। ਤੇ ਤੁਹਾਨੂੰ ਕਦੇ ਪਿਆਰ ਹੋਇਆ ਸੀ ਕਿਸੇ ਮੁੰਡੇ ਨਾਲ ਇਹਨਾਂ ਤੋਂ ਇਲਾਵਾ? ਸੱਚ ਬੋਲਣਾ। ਜਦੋਂ ਇਹ ਬੰਦੇ ਨੇ ਸੱਚ ਬੋਲਤਾ, ਮੇਰੇ ਭਰਾ ਨੇ।
ਸੱਚ ਸੱਚੀ ਦੱਸਾਂ, ਪਿਆਰ ਪਿਊਰ ਕਿਸੇ ਨਾਲ ਨਹੀਂ ਹੋਇਆ, ਬਸ ਦੋ ਕੁ ਦਿਨਾਂ ਦੀ ਅਟੈਚਮੈਂਟ ਜਿਹੜੀ ਹੁੰਦੀ ਆ, ਪਰ ਝਾੜ ਝੂੜ ਮਾੜੇ ਮੋਟੇ ਕਦੀ ਕਿਸੇ ਨਾਲ ਕਰ ਲਈ, ਪਰ ਉਹਨਾਂ ਨੂੰ ਮੈਨੂੰ ਪਤਾ ਦੁੱਖ ਇਸ ਗੱਲ ਦਾ ਲੱਗਦਾ ਸੀ, ਉਹਨਾਂ ਨੂੰ ਕੁੜੀਆਂ ਗੌਰਮੈਂਟ ਵਾਲੀਆਂ ਚਾਹੀਦੀਆਂ ਸੀ, ਸਾਫ਼ ਜੀ ਗੱਲ।
ਚੈਟਿੰਗ ਕਰਦੇ ਸੀ ਬੜੇ ਲੋਕਾਂ ਨਾਲ, ਬੜੇ ਮੁੰਡਿਆਂ ਨਾਲ। ਅੱਛਾ, ਐਵੇਂ ਲੱਭਦੇ ਸੀ ਗਵਰਨਮੈਂਟ ਜੌਬ।
ਹਾਂਜੀ, ਬਸ ਜਿੰਨਾਂ ਨੂੰ ਵੀ ਕਹਿੰਦੇ ਪਹਿਲਾਂ ਕਿਆ ਕਰ ਲੈਣਾ ਵੀ ਸੋਹਣੀ ਦੇਖ ਕੇ ਵੀ ਸੋਹਣੀ ਉਹ ਕੁੜੀ, ਬਾਅਦ ਚ ਕਹਿਣਾ ਵੀ ਅਸੀਂ ਤਾਂ ਗੌਰਮੈਂਟ ਜੋਬ ਵਾਲੇ ਕੁੜੀ ਨਾਲ ਹੀ ਮੈਰਿਜ ਕਰਾਉਣੀ।
ਉਹ ਦੋਸਤੋ, ਇੰਨੇ ਕਿਉਂ ਮਾੜੇ ਹੋ ਗਏ ਯਾਰ ਤੁਸੀਂ? ਉਹ ਉਹ ਕੀ ਹੋ ਗਿਆ ਤੁਹਾਨੂੰ?
ਆ ਸਾਡੇ ਪੰਜ।
ਕਲੀ ਕਲਯੁਗ ਦੇ ਵਿੱਚ ਤੁਸੀਂ ਆਹ ਸਿੱਧੇ ਹੀ ਸਿੱਧੇ ਹੀ ਚੱਕਰ ਪਾਇਆ, ਕੁੜੀ ਸੋਹਣੀ ਵੀ ਹੋਵੇ, ਫਿਰ ਨੌਕਰੀ ਵੀ ਚੰਗੀ ਕਰਦੀ ਹੋਵੇ, ਹੈ?
ਤੁਸੀਂ ਨਹੀਂ, ਤੁਸੀਂ ਮੰਨ ਤੁਸੀਂ ਮੰਨੋ ਨਾ ਵੀ ਜਦੋਂ ਆਪਾਂ ਵੀ ਮਿਲੇ ਨਾ, ਮਤਲਬ ਕਿ ਇਹਨਾਂ ਦੇ ਦੋਸਤ ਆਪਾਂ ਨੂੰ ਜਾਣ ਫਿੱਕ ਵੀ ਬੜੀ ਪਾਉਣ ਦੀ ਕੋਸ਼ਿਸ਼ ਕਰੇ ਵੀ ਹਾਂ ਰੇਹੜੀ ਲੈ ਤੂੰ, ਤੇਰੀ ਔਕਾਤ ਕੀ ਆ, ਤੇਰੀ ਰੇਹੜੀ ਕੀ ਆ।
ਉਹ ਨਵਤੇਜ ਜੀ, ਆਪਣੇ ਵੀ ਕਈ ਦੋਸਤ ਨੇ ਫਿੱਕ ਪਵਾਉਣਾ ਚਾਹੁੰਦੇ ਨੇ।
ਹਾਂ,
ਉਹ ਦੋਸਤ ਸੁਣਿਓ, ਅੱਜ ਤੁਸੀਂ ਵੀਡੀਓ ਦੋ ਦਿਨ ਪਹਿਲਾਂ ਤੁਸੀਂ ਸਾਰੀ ਦੁਨੀਆ ਤੇ ਫਿੱਕ ਪਵਾਉਣ ਦੀ ਕੋਸ਼ਿਸ਼ ਕਰੀ ਕਿ ਸੇਖੋਂ ਇੰਨਾ ਮਾੜਾ ਬੰਦਾ ਹੈ, ਲੋਕਾਂ ਨੂੰ ਆਪਸ 'ਚ ਲੜਾ ਦਿੰਦਾ ਹੈ, ਲੋਕਾਂ ਬਾਰੇ ਗਲਤ ਬੋਲਦਾ ਹੈ।
ਇਹਨਾਂ ਪਿੱਛੇ ਮੈਨੂੰ
ਇਹ ਸਾਰੀਆਂ ਝੂਠੀਆਂ ਅਫਵਾਹਾਂ ਨੇ।
ਮੇਰਾ ਦਿਲ ਇੰਨਾ ਕਮਜ਼ੋਰ ਹੈ ਕਿ ਮੈਂ ਚਾਹੁੰਦਾ ਸਾਰੇ ਰਲ ਮਿਲ ਕੇ ਰਹਿਣ, ਪਿਆਰ ਕਰਨ।
ਇਹ ਕਹਿ ਦਿੰਦੇ ਤਾਂ ਕੋਈ ਨਹੀਂ, ਜਦ ਮੇਰਾ ਕੰਮ ਹੀ ਇਹੀ ਆ। ਫਿਰ ਮੈਂ ਕਹਿੰਦੀ ਸੀ ਵੀ ਕੰਮ ਤਾਂ ਹੈਗਾ ਏ, ਪਰ ਜੇ ਅੱਜ ਤੁਹਾਨੂੰ ਜਲੀਲ ਕਰਦੇ ਨਾ ਤੁਹਾਡੀ ਜਗ੍ਹਾ, ਤੁਸੀਂ ਤਾਂ ਬੋਲਦੇ ਨਹੀਂ, ਕੱਲ੍ਹ ਨੂੰ ਕਿੰਨੇ ਜਣੇ ਆਉਂਗੇ, ਉਹਨਾਂ ਨੂੰ ਵੀ ਜਲੀਲ ਕਰੂੰਗੇ, ਕੋਈ ਫਾਇਦਾ ਨਹੀਂ।
ਕਿੰਨਾ ਚੰਗਾ ਮੁੰਡਾ ਇਹ।
ਮੈਂ ਲੜ ਪੈਂਦੀ ਸੀ, ਸਾਫ਼ ਦੱਸਾਂ, ਮੈंने ਬੜੇ ਲੜਾਈਆਂ ਕੀਤੀਆਂ।
ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਹੀ ਹੈਗਾ ਜੀ, ਰਿਸ਼ਤੇਦਾਰ ਵੀ ਸਭ ਮਤਲਬ ਦੇ ਨੇਗੇ ਜੇ।
ਆਪਾਂ ਤੁਹਾਡੇ ਨਾਲ ਗੱਲਾਂ ਫੇਰ ਬਹੁਤ ਕਰਾਂਗੇ।
ਹਾਂਜੀ।
ਦੋਨਾਂ ਹੱਥ ਫੜਾਓ, ਇੱਧਰ ਫੜਾਓ।
ਹਾਂਜੀ।
ਨਾ ਨਾ, ਇੱਧਰ ਮੇਰੇ ਹੱਥ ਹੈ, ਇੱਧਰ। ਇਹ ਹੱਥ ਐਵੇਂ ਹੀ ਰਹੇ ਸਦਾ। ਇਹ ਇਹ ਇਹੀ ਕਮਾਈ ਬਹੁਤ ਵੱਡੀ ਕਮਾਈ ਹੈ ਕਿ ਦੋਨਾਂ ਨੇ ਇੱਕ ਦੂਜੇ ਨੂੰ ਕਿਸੇ ਲਾਲਚ ਤੋਂ ਬਿਨਾਂ ਚੁਣਿਆ, ਤੇ ਐਵੇਂ ਹੀ ਚੁਣਿਆ ਕਰੋ ਇੱਕ ਦੂਜੇ ਨੂੰ। ਜ਼ਿੰਦਗੀ ਦੇ ਵਿੱਚ ਰਿਸ਼ਤੇ ਬਹੁਤ ਔਖੇ ਬਣਦੇ ਨੇ, ਟੁੱਟ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਾਂਦੇ ਨੇ। ਇਹ ਰਿਸ਼ਤਿਆਂ ਨੂੰ ਕਾਇਮ ਰੱਖੋ, ਯਾਰੀ ਦੋਸਤੀ ਕਾਇਮ ਰੱਖੋ। ਇੱਕ ਦੋਸਤ ਮਿਲਣਾ ਵੀ ਅੱਜ ਦੇ ਕਲਯੁੱਗ ਦੇ ਵਿੱਚ ਔਖਾ ਹੈ। ਜੇ ਇੱਕ ਤੁਹਾਨੂੰ ਪਿਆਰ ਕਰਨ ਵਾਲੀ ਕੁੜੀ, ਸਾਥ ਦੇਣ ਵਾਲੀ, ਸਾਥ ਨਿਭਾਉਣ ਵਾਲੀ ਕੁੜੀ ਮਿਲ ਗਈ, ਇਹ ਵੀ ਤੁਹਾਡੇ ਜਨਮਾਂ ਦੇ ਕੀਤੇ ਹੋਏ ਪੁੰਨ ਨੇ। ਦੋਸਤੋ, ਇਸੀ ਆਸ ਨਾਲ ਕਿ ਸੋਨੀਆ ਤੇ ਰੋਹਿਤ ਜੀ ਫੋਰਐਵਰ ਐਵੇਂ ਹੀ ਰਹਿਣਗੇ ਤੇ ਜਨਮਾਂ ਜਨਮਾਂ ਤੱਕ ਇਹਨਾਂ ਦਾ ਸਾਥ ਬਣਿਆ ਰਹੇਗਾ, ਇਸ ਵੀਡੀਓ ਤੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਮਜ਼ਾ ਆਇਆ? ਹਾਂ, ਦੇਖਿਓ ਤੁਸੀਂ ਮਜ਼ਾ ਅੱਜ ਏਸੀ ਨੰਬਰ ਤੇ ਭੇਜ ਦਿਓ।
ਹਾਂਜੀ।